ਸੰਸਾਰ ਦੇ ਅਰਥਚਾਰੇ ਦਾ ਅਸੂਲ ਹੈ ਕਿ ਤੁਸੀਂ ਲੋਕਾਂ ਦੀ ਜੇਬ 'ਚ ਪੈਸਾ ਪਾਓਗੇ ਤਾਂ ਹੀ ਤੁਹਾਡਾ ਅਰਥਚਾਰਾ ਚੱਲੇਗਾ। ਇੱਕ ਪਾਸੇ ਟੋਏ ਪੱਟਣ ਲਾ ਦਿਓ, ਫਿਰ ਉਹਨਾਂ ਨੂੰ ਕਹੋ, ਦੂਜਿਆਂ ਨੂੰ ਕਹੋ ਤੁਸੀਂ ਇਹਨਾਂ ਨੂੰ ਬੰਦ ਕਰੀ ਜਾਓ, ਪਰ ਕੰਮ ਕਰਾਉਣਾ। ਟੋਏ ਪਟਾਉਣੇ ਵੀ ਨੇ, ਬੰਦ ਵੀ ਕਰਾਉਣੇ। ਇਹ ਨਹੀਂ ਵੀ ਕੰਮ ਹੀ ਨਹੀਂ ਕਰਨਾ। ਜਿਹੜੇ ਇਹ ਕਹਿੰਦੇ ਨੇ ਵੀ ਮਨਰੇਗਾ 'ਚ ਕੋਈ ਕੰਮ ਹੀ ਨਹੀਂ ਕਰਨਾ, ਉਹ ਗਲਤ ਹੈ। ਕਾਮਰੇਡਾਂ ਤੋਂ ਨਹੀਂ ਸਰਕਾਰ ਤੋੜਨ ਦੀ ਕੋਸ਼ਿਸ਼ ਕਰ ਰਹੀ ਸੀ। ਕਿਹਾ ਜਾਂਦਾ ਵੀ ਉਹ ਬੜੇ ਕਮਜ਼ੋਰ ਸੀਗੇ। ਸਤਿਕਾਰਯੋਗ ਪ੍ਰਧਾਨਗੀ ਮੰਡਲ ਤੇ ਦੋਸਤੋ, ਮੈਂ ਜਦ ਡਾਕਟਰ ਮਨਮੋਹਨ ਸਿੰਘ ਨੂੰ ਦੇਖਦਾ, ਮੈਨੂੰ ਇਹ ਯਾਦ ਆਉਂਦਾ ਹੈ ਕਿ ਵਿਵੇਕ ਵਿਵੇਕ ਬੰਦੇ ਨੂੰ ਬਣਾਉਂਦਾ ਹੈ। ਜਿਹੜਾ ਗਿਆਨ ਉਹਨੂੰ ਵਿਵੇਕ ਨਾਲ ਵਰਤਣਾ। ਅਤੇ ਮਨਮੋਹਨ ਸਿੰਘ ਵਿਵੇਕੀ ਸੀਗੇ। ਉਹਨਾਂ ਨੇ ਸਮੇਂ ਦੇ ਹਿਸਾਬ ਨਾਲ ਸਾਰੀ ਗੱਲ ਦੇਖਣ ਦੀ ਕੋਸ਼ਿਸ਼ ਕਰੀ। ਮੈਂ ਉਹਨਾਂ ਦੀਆਂ ਨੀਤੀਆਂ ਨਾਲ ਸਹਿਮਤ ਨਹੀਂ ਹਾਂ। ਉਹ ਸੰਸਾਰ ਬੈਂਕ ਦੀਆਂ ਸਾਰੀਆਂ ਨੀਤੀਆਂ ਲੈ ਕੇ ਆਏ। ਉਹ ਨੀਤੀਆਂ ਕਾਰਪੋਰੇਟ ਦੇ ਹੱਕ ਦੀਆਂ ਸੀਗੀਆਂ, ਉਹ ਸਧਾਰਨ ਬੰਦੇ ਦੇ ਹੱਕ ਦੀਆਂ ਨੀਤੀਆਂ ਬਿਲਕੁਲ ਨਹੀਂ ਸੀਗੀਆਂ। ਪਰ ਜਿਹੜੀ ਉਦੋਂ ਹਾਲਤ ਸੀ, ਜਿਸ ਘੁੰਮਣ ਘੇਰੀ 'ਚ ਬੇੜੀ ਫਸੀ ਹੋਈ ਸੀ ਅਰਥਚਾਰੇ ਦੀ, ਭਾਰਤ ਦੇ ਅਰਥਚਾਰੇ ਦੀ, ਉਦੋਂ ਉਹਨਾਂ ਦਾ ਵਿਵੇਕ ਹੀ ਉਹਨੂੰ ਕੱਢ ਸਕਿਆ। ਜੇ ਉਹ ਵਿਵੇਕ ਨਾ ਹੁੰਦਾ ਤਾਂ ਉਸ ਅਰਥਚਾਰੇ ਤੋਂ ਨਿਕਲਣਾ ਔਖਾ ਸੀ। ਦੂਜਾ, ਉਸ ਵਿਵੇਕ 'ਚ ਦੋ ਰਸਤੇ ਸੀਗੇ, ਕਿਉਂਕਿ ਸੰਸਾਰ ਬੈਂਕ 'ਚ ਰਹੇ ਸੀ। ਇੱਕ ਰਸਤਾ ਸੀ ਕਿ ਕੁਹਾੜੇ ਨਾਲ ਵੱਢੀ ਜਾਓ ਸਾਰਿਆਂ ਨੂੰ, ਥੱਲੇ ਵਾਲਿਆਂ ਨੂੰ ਮਾਰ ਦਿਓ, ਉੱਤੇ ਦੇਈ ਜਾਓ ਸਾਰਾ ਕੁਛ। ਦੂਜਾ ਰਸਤਾ ਸੀ ਨਹੀਂ, ਇਹਨਾਂ ਦੇ ਮੂੰਹ 'ਚ ਤਲਵਾਰ ਦੇ ਕੇ ਛਾਲ ਤਾਂ ਮਰਵਾਉਣੀ ਆ ਉੱਤੋਂ, ਛਾਲ ਵੀ ਉਹ ਸੂਲੀ ਦੀ ਹੋਏਗੀ, ਕੋਈ ਥੋੜ੍ਹਾ ਜਿਹਾ ਜਾਲ ਇਹੋ ਜਿਹਾ ਲਾ ਦਿਓ ਵੀ ਪੱਕੀ ਜ਼ਮੀਨ 'ਤੇ ਗਿਰ ਕੇ ਹੱਡ ਪੈਰ ਨਾ ਟੁੱਟ ਜਾਣ। ਉਹ ਜਾਲ ਉਹਨਾਂ ਨੇ ਲਾਇਆ ਹਰ ਪਾਸੇ। ਗੱਲ ਹੋਈ ਹੈ ਵਿੱਚ ਖੱਬੇ ਪੱਖੀਆਂ ਕਰਕੇ ਹੋਇਆ ਉਹਨਾਂ ਦਾ। ਠੀਕ ਆ, ਖੱਬੇ ਪੱਖੀਆਂ ਦਾ ਆਪਣਾ ਇੱਕ ਭੂਮਿਕਾ ਹੋਏਗੀ ਮਨਰੇਗਾ ਲਿਆਉਣ 'ਚ। ਔਰ ਮਨਰੇਗਾ ਇਸ ਵਾਸਤੇ ਨਹੀਂ ਲਿਆਂਦੀ ਗਈ ਵੀ ਉਹ ਕੰਮ ਹੀ ਨਾ ਕਰਨ। ਸੰਸਾਰ ਦੇ ਅਰਥਚਾਰੇ ਦਾ ਅਸੂਲ ਹੈ ਕਿ ਤੁਸੀਂ ਲੋਕਾਂ ਦੀ ਜੇਬ 'ਚ ਪੈਸਾ ਪਾਓਗੇ ਤਾਂ ਹੀ ਤੁਹਾਡਾ ਅਰਥਚਾਰਾ ਚੱਲੇਗਾ। ਉਹ ਪੈਸਾ ਪਾਉਣ ਵਾਸਤੇ ਹੈ। ਉਹਦੇ ਵਿੱਚ ਇਹ ਜ਼ਰੂਰ ਹੈ ਵੀ ਜੇ ਤੁਹਾਨੂੰ ਉਹਨਾਂ ਨੂੰ ਇੱਕ ਪਾਸੇ ਟੋਏ ਪੱਟਣ ਲਾ ਦਿਓ, ਫਿਰ ਉਹਨਾਂ ਨੂੰ ਕਹੋ, ਦੂਜਿਆਂ ਨੂੰ ਕਹੋ ਤੁਸੀਂ ਇਹਨਾਂ ਨੂੰ ਬੰਦ ਕਰੀ ਜਾਓ, ਪਰ ਕੰਮ ਕਰਾਉਣਾ।
ਟੋਏ ਪਟਾਉਣੇ ਵੀ ਨੇ, ਬੰਦ ਵੀ ਕਰਾਉਣੇ ਨੇ। ਇਹ ਨਹੀਂ ਵੀ ਕੰਮ ਹੀ ਨਹੀਂ ਕਰਨਾ। ਜਿਹੜੇ ਇਹ ਕਹਿੰਦੇ ਨੇ ਵੀ ਮਨਰੇਗਾ 'ਚ ਕੋਈ ਕੰਮ ਹੀ ਨਹੀਂ ਕਰਨਾ, ਉਹ ਗਲਤ ਹੈ। ਕੰਮ ਕਰਨਾ, ਕੰਮ ਕਰਕੇ ਉਹਨਾਂ ਨੂੰ ਪੈਸੇ। ਚਲੋ 2005 'ਚ ਸੂਚਨਾ ਅਧਿਕਾਰ ਆ ਗਿਆ, ਮਨਰੇਗਾ ਆ ਗਿਆ। ਕਾਮਰੇਡਾਂ ਤੋਂ ਉਹਨਾਂ ਦੀ ਸਰਕਾਰ ਤੋੜਨ ਦੀ ਕੋਸ਼ਿਸ਼ ਕਰ ਰਹੀ ਸੀ। ਕਿਹਾ ਜਾਂਦਾ ਵੀ ਉਹ ਬੜੇ ਕਮਜ਼ੋਰ ਸੀਗੇ। ਮੈਂ ਕਹਿੰਦਾ ਉਹ ਡਟ ਕੇ ਖੜ੍ਹੇ ਰਹੇ, ਸਰਕਾਰ ਦਾਅ 'ਤੇ ਲਾ ਲਈ, ਪਰ ਉਹਨਾਂ ਨੇ ਨਿਊਕਲੀਅਰ ਡੀਲ ਚੰਗਾ ਸੀ ਜਾਂ ਮਾੜਾ ਸੀ, ਮੈਂ ਇਸ 'ਚ ਨਹੀਂ ਜਾ ਰਿਹਾ, ਉਹ ਆਪਦੇ ਇਰਾਦੇ 'ਤੇ ਖੜ੍ਹੇ ਰਹੇ। ਕੋਈ ਜ਼ਰੂਰੀ ਨਹੀਂ ਵੀ ਖੰਡਾ ਖੜਕਾਈ ਜਾਓ ਹਰ ਵਕਤ। ਉਹਨਾਂ ਨੇ ਜਿਸ ਤਰੀਕੇ ਨਾਲ ਉਸ ਰੱਸੀ 'ਤੇ ਉਹ ਤੁਰ ਰਹੇ ਸੀ ਜਿਹੜੀ ਸਮੁੰਦਰ ਦੇ ਵਿੱਚੋਂ ਲੰਘ ਰਹੀ ਸੀ, ਇੱਕੋ ਪੈਰ ਚੱਕੋਗੇ ਤੇ ਦੂਜਾ ਰੱਖੋਗੇ ਤੇ ਮਾਮੂਲੀ ਜਿਹਾ ਵੀ ਤੁਹਾਡਾ ਸੰਤੁਲਨ ਗਿਰ ਗਿਆ, ਠਾਹ ਥੱਲੇ ਜਾਓਗੇ ਸਮੁੰਦਰ 'ਚ। ਉਸ ਸਮੁੰਦਰ ਨੂੰ ਉਹਨਾਂ ਨੇ ਪਾਰ ਕਰਿਆ। ਰਾਈਟ ਟੂ ਫੂਡ ਆ ਜਿਹੜਾ ਆਪਾਂ ਕਹਿੰਦੇ 80 ਕਰੋੜ ਨੂੰ ਮੋਦੀ ਸਾਹਿਬ ਅਨਾਜ ਕਹਿੰਦੇ ਨੇ, ਰਾਈਟ ਟੂ ਫੂਡ ਐਕਟ ਉਹ ਲੈ ਕੇ ਆਏ ਨੇ। ਆ ਪਿਆ ਮੇਰੇ ਕੋਲ ਜਿਹੜਾ ਲੈਂਡ ਐਕੁਜੀਸ਼ਨ ਐਕਟ ਹੈ, ਉਹ ਇਕੱਲਾ ਕੰਜ਼ਿਊਮਰ ਵਾਸਤੇ ਨਹੀਂ ਸੀ, ਉਹ ਸੀ ਵੀ ਜਿਹਦੀ ਵੀ ਤੁਸੀਂ ਜ਼ਮੀਨ ਲੈਂਦੇ ਹੋ, ਪਹਿਲਾਂ ਜ਼ਮੀਨ ਮਾਲਕ ਨੂੰ ਪੈਸਾ ਮਿਲਦਾ ਸੀ, ਵੀ ਉੱਥੇ ਜਿੰਨੇ ਉਹ ਜ਼ਮੀਨ 'ਤੇ ਨਿਰਭਰ ਨੇ, ਇੱਕ ਤਾਂ ਉਹ ਦੇਖੋ, ਦੂਜਾ ਉਹਦਾ ਅਰਥਚਾਰੇ 'ਤੇ ਕੀ ਅਸਰ ਪੈਂਦਾ ਉਹ ਦੇਖੋ, ਉਹਨਾਂ ਦੇ ਸਮਾਜ 'ਤੇ ਅਸਰ ਕੀ ਪੈਂਦਾ ਉਹ ਦੇਖੋ, ਉਹਨਾਂ ਦਾ ਜਿਹੜਾ ਉਜਾੜਾ ਹੋ ਗਿਆ ਉਹ ਦੇਖੋ, ਉਹਦਾ ਵਾਤਾਵਰਨ 'ਤੇ ਕੀ ਅਸਰ ਪੈਂਦਾ ਉਹ ਦੇਖੋ। ਇਹ ਸਾਰੀ ਇਹਨੂੰ ਕਹਿੰਦੇ ਇੰਪੈਕਟ ਅਸੈਸਮੈਂਟ, ਵੀ ਉਹਦਾ ਪ੍ਰਭਾਵ ਦਾ ਅੰਦਾਜ਼ਾ ਲਗਾਓ, ਉਸ ਹਿਸਾਬ ਨਾਲ ਉਹਨੂੰ ਕਰੋ। ਸੋ ਰਾਈਟ ਟੂ ਐਜੂਕੇਸ਼ਨ ਐਕਟ ਕਿ ਹਰ ਬੱਚੇ ਨੂੰ 8ਵੀਂ ਤੱਕ ਮੁਫਤ ਵਿੱਦਿਆ ਮਿਲੇਗੀ, ਇਹ ਉਹਦਾ ਰਾਈਟ ਹੈ। ਇਹ ਤਾਂ ਬਣੇ ਹੀ 2009 'ਚ, ਉਹ ਤਾਂ ਲੈਫਟ ਛੱਡ ਚੁੱਕਿਆ ਸੀ ਉਹਨਾਂ ਨੂੰ। ਸੋ ਜਿੰਨੀਆਂ ਜਿਹੜੇ ਜੰਗਲਾਂ 'ਚ ਰਹਿੰਦੇ ਨੇ ਲੋਕ, ਆਦੀਵਾਸੀ, ਫੋਰੈਸਟ ਡਿਵੈਲਰਸ ਐਕਟ, ਉਹਨਾਂ ਦੇ ਰਾਈਟਸ ਕਿ ਇਹ ਕੁਦਰਤੀ ਜ਼ਮੀਨ ਜੰਗਲ ਇਹਨਾਂ ਦੇ ਨੇ, ਇਹਨਾਂ ਦਾ ਹੱਕ ਹੈ ਇਹਨਾਂ 'ਤੇ, ਪਹਿਲਾਂ ਕਹਿੰਦੇ ਖੈਰਾਤ ਹੈ। ਸੋ ਜਦ ਤੁਸੀਂ ਲੋਕਾਂ ਦੇ ਹੱਕਾਂ ਦੀ ਗੱਲ ਲੈ ਕੇ ਆਉਂਦੇ ਹੋ, ਹਾਲਾਂਕਿ ਜੇ ਮਨਮੋਹਨ ਸਿੰਘ ਇਹ ਨਾ ਲਿਆਉਂਦੇ ਭਾਵੇਂ ਜੋ ਮਰਜ਼ੀ ਹੁੰਦਾ, ਪਰ ਉਹਨਾਂ 'ਤੇ ਕੋਈ ਤਲਵਾਰ ਨਹੀਂ ਟਿਕੀ ਹੋਈ ਸੀ। ਇਹ ਵਿਵੇਕ ਸੀ ਉਹਨਾਂ ਦਾ ਕਿ ਭਾਰਤ ਦੇ ਇੰਨੇ ਲੋਕਾਂ ਨੂੰ ਕਿਵੇਂ ਅਸੀਂ ਜਿੰਦਾ ਰੱਖਾਂਗੇ ਜੇ ਉਹਨਾਂ ਦੀ ਜੰਗਲ ਵੀ ਖੋਹ ਲਏ, ਜ਼ਮੀਨ ਵੀ ਖੋਹ ਲਈ, ਪਾਣੀ ਵੀ ਖੋਹ ਲਿਆ, ਰੁਜ਼ਗਾਰ ਵੀ ਖੋਹ ਲਿਆ, ਫਿਰ ਰਹਿ ਕੀ ਗਿਆ? ਹੁਣ ਹੀ ਆਉਂਦਾ ਹੈ 12 ਲੱਖ ਦੁਕਾਨਾਂ ਬੰਦ ਹੋਈਆਂ ਨੇ ਪਿਛਲੇ ਸਮੇਂ 'ਚ ਪਰਚੂਨ ਦੀਆਂ। ਸੋ ਡਾਕਟਰ ਮਨਮੋਹਨ ਸਿੰਘ ਨੇ ਸੰਸਾਰ ਬੈਂਕ ਦੀਆਂ ਨੀਤੀਆਂ ਲਾਗੂ ਕਰਦੇ ਹੋਏ ਕਈ ਗੱਲਾਂ ਲਿਆਂਦੀਆਂ। ਸੂਚਨਾ ਅਧਿਕਾਰ ਕਾਨੂੰਨ ਹੈ ਕਿ ਸਰਕਾਰ ਕੋਲ ਥੋੜ੍ਹਾ ਬਹੁਤਾ ਤਾਂ ਟਰਾਂਸਪੇਰੈਂਸੀ ਹੋਵੇ, ਥੋੜ੍ਹੀ ਬਹੁਤੀ ਤਾਂ ਲੋਕਾਂ ਨੂੰ ਦੱਸ ਦਿਓ ਕੀ ਹੈ।
ਕਹਿਣ ਨੂੰ ਬੜਾ ਸੌਖਾ ਹੈ, ਕਹਿਣ ਨੂੰ ਉਹ ਖੰਡਾ ਖੜਕਾ ਲੈਂਦੇ ਕਾਂਗਰਸ ਨਾਲ। ਪ੍ਰਧਾਨ ਮੰਤਰੀ ਤੋਂ ਕਾਂਗਰਸ ਕਰਕੇ ਬਣੇ ਹੋਏ ਸੀ, ਇਹ ਤਾਂ ਇੱਕ ਹਕੀਕਤ ਹੈ। ਉਸ ਹਕੀਕਤ ਨੂੰ ਭੁੱਲ ਕੇ ਵੀ ਨਹੀਂ ਨਹੀਂ ਸੋਨੀਆ ਗਾਂਧੀ ਨੂੰ ਨਹੀਂ ਸੁਣਨਾ, ਰਾਹੁਲ ਗਾਂਧੀ ਨੂੰ ਨਹੀਂ ਸੁਣਨਾ, ਫਲਾਣੇ ਨੂੰ ਨਹੀਂ ਸੁਣਨਾ, ਐਂ ਤਾਂ ਫਿਰ ਜਿੱਦੇ ਮਰਜ਼ੀ ਲੜੀ ਜਾਓ। ਉਹ ਬਲਕਿ ਮੈਂ ਕਹਾਂਗਾ ਉਹਨਾਂ ਦੀ ਸਿਆਣਪ ਸੀ ਜਿਹੜੇ ਦੋ ਉਹਨਾਂ ਤੇ ਲਾਏ ਗਏ। ਇਹ ਬੀਜੇਪੀ ਦੀ ਸ਼ੈਤਾਨੀ ਹੈ। ਅੱਜ ਰਫੇਲ ਦੀ ਇਨਕੁਆਇਰੀ ਹੋ ਜੇ, ਬੋਫਰੋ ਕਿਤੇ ਉੱਡ ਜੂ ਹਵਾ 'ਚ। ਤੁਸੀਂ ਕੋਲਗੇਟ ਕੋਲਗੇਟ ਕਹੀ ਜਾਂਦੇ ਹੋ, 2G scam ਕਹੀ ਜਾਂਦੇ ਹੋ, ਉਹ ਸਾਰੇ ਬਿਊਰੋਕਰੇਟ ਜਿਹੜੇ ਬਿਊਰੋਕਰੇਟ ਮਨਮੋਹਨ ਸਿੰਘ ਨਾਲ ਲੱਗੇ ਹੋਏ ਸੀ, ਉਹਦੀ ਅੱਖ ਦੇ ਤਾਰੇ ਬਣੇ ਹੋਏ ਸੀ, ਉਹ ਸਾਰਿਆਂ ਨੇ ਚੁਗਲੀਆਂ ਕਰੀਆਂ, ਝੂਠ ਬੋਲਿਆ, ਝੂਠੀਆਂ ਗਵਾਹੀਆਂ ਦਿੱਤੀਆਂ ਤੇ ਹੁਣ ਉਹ ਮੰਤਰੀ ਨੇ ਕੇਂਦਰ 'ਚ, ਚਾਹੇ ਉਹ ਪੁਰੀ ਹੈ ਚਾਹੇ ਕੋਈ ਹੋਰ ਹੈ। ਠੀਕ ਹੈ, ਬਦਨਾਮ ਕਹਿੰਦੇ ਬਦਨਾਮ ਬਦਨਾਮ ਬੁਰਾ ਕਰੀ ਜੋ ਤੁਸੀਂ ਬਦਨਾਮ, ਛੱਡੋ ਜੋ ਕੁਝ ਹੋ ਗਿਆ ਸੀ। ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਕਦੇ ਵੀ ਆਪਦਾ ਕਾਰਜਕਾਲ ਪੂਰਾ ਨਹੀਂ ਕਰ ਸਕੀ। ਅਟਲ ਬਿਹਾਰੀ ਵਾਜਪਾਈ ਉਹ ਪਹਿਲਾ ਪ੍ਰਧਾਨ ਮੰਤਰੀ ਸੀ ਜਿਹਨੇ ਦੇਸ਼ ਦੀ ਨਾਗਰਿਕਤਾ ਦੇ ਵਿੱਚ ਧਰਮ ਨੂੰ ਜੋੜਿਆ। ਸਾਡੇ ਦੇਸ਼ ਦੀ ਨਾਗਰਿਕਤਾ ਧਰਮ ਦੇ ਆਧਾਰ 'ਤੇ ਨਹੀਂ ਹੋ ਸਕਦੀ ਸੀ। ਲੋਕਾਂ ਨੇ ਬੜਾ ਰੌਲਾ ਪਾਇਆ CAA NRC, ਇਹ ਤਾਂ 2003 'ਚ ਬਣ ਗਿਆ ਸੀ ਐਕਟ, ਇਹ ਵਾਜਪਾਈ ਦੀ ਸਰਕਾਰ ਲੈ ਕੇ ਆਈ, ਉੱਥੇ ਧਰਮ ਨੂੰ ਜੋੜਿਆ ਗਿਆ। ਉਹ 13 ਦਿਨ ਰਹੇ। ਕਹਿੰਦੇ ਜੀ ਉਹਨਾਂ ਨੇ ਆਪੇ ਰਿਜ਼ਾਈਨ ਕਰਤਾ। ਰਿਜ਼ਾਈਨ ਤਾਂ ਕਰਨਾ ਹੀ ਪੈਣਾ, ਜਦ ਤੁਹਾਡੇ ਕੋਲ ਨੰਬਰ ਹੀ ਨਹੀਂ ਹੈਗਾ, ਤੁਸੀਂ ਪੂਰਾ ਜ਼ੋਰ ਲਾ ਲਿਆ। ਕਹਿੰਦੇ ਮੱਛੀ ਸਮੁੰਦਰ ਕਿਨਾਰੇ ਚੱਟ ਕੇ ਮੁੜਦੀ ਹੈ। ਜਦ ਤੁਹਾਨੂੰ ਪਤਾ ਲੱਗਿਆ ਹੁਣ ਟਰਾਇਲ ਆਫ ਸਟਰੈਂਥ ਤਾਂ ਮੈਂ ਹਾਰਨਾ ਹੀ ਹੈ, ਫਿਰ ਤੁਸੀਂ ਰਿਜ਼ਾਈਨ ਦੇਣ ਤੁਰ ਪਏ। ਇਹ ਵੱਡਾ ਤਿਆਗ ਹੈ ਤੁਹਾਡਾ। ਤੁਹਾਨੂੰ ਕਿਸੇ ਅਹੁਦੇ 'ਤੇ ਲਾਤਾ, ਤੁਸੀਂ ਉੱਥੇ ਇਨਸਾਫ ਹੀ ਨਹੀਂ ਕਰਦੇ, ਤੁਸੀਂ ਤਕੜੇ ਦੇ ਹੱਕ 'ਚ ਲਿਖ ਦਿੰਦੇ ਹੋ। ਕਹਿਣਾ ਬੜਾ ਸੌਖਾ ਹੈ। ਜਿੱਥੇ ਜਿੱਥੇ ਤੁਹਾਨੂੰ ਜਗ੍ਹਾ ਮਿਲਦੀ ਹੈ, ਛੋਟੀ ਵੱਡੀ, ਉੱਥੇ ਤੁਸੀਂ ਇਨਸਾਫ ਕਰਿਆ, ਨਹੀਂ ਤਾਂ ਜਿਹਨੂੰ ਮਰਜ਼ੀ ਤੁਸੀਂ ਟੋਕੀ ਜਾਓ। ਸੋ ਮੈਂ ਆਖਰ ਦੇ ਵਿੱਚ ਇਹੀ ਕਹਾਂਗਾ ਕਿ ਡਾਕਟਰ ਮਨਮੋਹਨ ਸਿੰਘ ਨੇ ਜਿੱਡੇ ਉਹਦਾ ਤੇ ਮੈਂ ਉਹ ਗਿਣ ਨਹੀਂ ਰਿਹਾ, ਉਹਨੇ ਉਹਦੇ ਗਿਣਨੇ ਔਖੇ ਨੇ ਵੀ ਉਹ ਪਲਾਨਿੰਗ ਕਮਿਸ਼ਨ ਦੇ ਡਿਪਟੀ ਚੇਅਰਮੈਨ ਨੇ, ਉਹ ਰਿਜ਼ਰਵ ਬੈਂਕ ਦੇ ਗਵਰਨਰ ਨੇ, ਉਹ ਵਰਲਡ ਬੈਂਕ ਦੇ ਵਿੱਚ ਨੇ, ਉਹ ਐਡਵਾਈਜ਼ਰ ਨੇ ਮਿਨਿਸਟਰੀ ਦੇ, ਉਹ ਆਰਥਿਕ ਸਲਾਹਕਾਰ ਨੇ, ਉਹ ਅੰਕੜਾ ਸਲਾਹਕਾਰ ਨੇ ਸਰਕਾਰ ਦੇ। ਉਹ ਕੋਈ ਐ ਨਹੀਂ ਵੀ ਹੁਣੀ ਆਏ ਸੀ ਵੀ ਜਿੱਦਾਂ ਉਹ ਵਿੱਤ ਮੰਤਰੀ ਬਣੇ ਉਦੋਂ ਹੀ ਉਹਨਾਂ ਨੂੰ ਅਹੁਦੇ ਮਿਲੇ ਨੇ। ਉਹ ਤਾਂ ਅਹੁਦਿਆਂ 'ਚ ਹੀ ਖੇਡਦੇ ਆਏ ਨੇ ਤੇ ਉਹਨਾਂ ਅਹੁਦਿਆਂ 'ਚ ਕਿਤੇ ਵੀ ਉਹਨਾਂ ਦੇ ਉੱਤੇ ਕੋਈ ਦਾਗ ਨਹੀਂ ਹੈ। ਦੋ ਤਰ੍ਹਾਂ ਦੇ ਦਾਗ ਹੁੰਦੇ ਨੇ, ਇੱਕ ਦਾਗ ਹੁੰਦਾ ਨੇ ਠੱਗੀ ਚੋਰੀ ਦੇ, ਇੱਕ ਹੁੰਦਾ ਵੀ ਨਲਾਇਕ ਹੈ, ਇਹਨੇ ਕੰਮ ਨਹੀਂ ਕਰਿਆ, ਦੇਖਿਆ ਹੀ ਨਹੀਂ। ਡਾਕਟਰ ਮਨਮੋਹਨ ਸਿੰਘ ਨੇ ਜਿੰਨਾ ਕੰਮ ਕਰਿਆ, ਮੈਂ ਇੱਥੇ ਖੜਾ ਕਹਿੰਦਾ ਮੈਂ ਸਰਕਾਰ 'ਚ ਕੰਮ ਕਰਿਆ, ਅੱਜ ਉਹ ਫਾਈਲਾਂ ਖੋਲ੍ਹ ਲੈਣ ਤਾਂ ਵੀ ਉਹਨਾਂ ਨੂੰ ਜੇ ਬੇਈਮਾਨੀ ਨਹੀਂ ਕਰਨੀ ਉਹਨਾਂ 'ਤੇ ਦਾਗ ਨਹੀਂ ਆ ਸਕਦਾ।
ਉਹਨਾਂ ਨੇ ਹਰ ਕੰਮ ਨੂੰ ਵਿਗਿਆਨ ਦੇ ਨਾਲ, ਗਿਆਨ ਦੇ ਨਾਲ ਤੇ ਵਿਵੇਕ ਦੇ ਨਾਲ ਕਰਿਆ। ਇਹੀ ਉਹਨਾਂ ਦਾ ਦੁਖਾਂਤ ਹੈ, ਕਿਉਂਕਿ ਅੱਜ ਭੀੜ ਤੰਤਰ ਬਣਾਉਣਾ ਚਾਹੁੰਦੇ ਨੇ, ਇਸੇ ਕਰਕੇ ਉਹਨਾਂ ਨੂੰ ਰੌਲਾ ਪਾਈ ਜਾਂਦੇ ਨੇ। ਉਹ ਤਾਂ ਜੀ ਕਹਿੰਦੇ ਪਹਿਲਾਂ ਹੀ ਫੈਸਲਾ ਕਰਤਾ ਸੀ। ਜੇ ਪਹਿਲਾਂ ਫੈਸਲਾ ਕਰਦੇ, ਨਿਗਮਬੋਧ ਘਾਟ ਕਿਉਂ ਭੇਜਿਆ? ਵਾਜਪਾਈ ਨੂੰ ਤੁਸੀਂ ਉੱਥੇ ਦੇ ਸਕਦੇ ਹੋ ਜਗ੍ਹਾ, ਇਹਨਾਂ ਨੂੰ ਤੁਸੀਂ ਜਗ੍ਹਾ ਹੀ ਨਹੀਂ ਦਿੰਦੇ। ਨਿਗਮਬੋਧ ਘਾਟ ਹੈ ਜਿਹੜਾ, ਉਹ ਬੀਸਾ ਅਗਰਵਾਲ ਕਮਿਊਨਿਟੀ ਚਲਾਉਂਦੀ ਹੈ। ਬੀਸਾ ਅਗਰਵਾਲ ਉਹਦੇ ਉਹਨੂੰ ਬਾਣੀਆਂ 'ਚ ਸਭ ਤੋਂ ਉੱਪਰ ਸਮਝਦੇ ਨੇ, ਮੈਂ ਵੀ ਉਹਨਾਂ 'ਚ ਹੀ ਹਾਂ, ਅਤੇ ਉਹ ਉਸ ਨੂੰ ਚਲਾਉਂਦੀ ਹੈ। ਉਹਦੇ 'ਚ ਜਿਹਨੂੰ ਮਰਜ਼ੀ ਦਾਹ ਸੰਸਕਾਰ ਕੀਤਾ ਸੀ, ਉਸੇ ਤਾਂ ਕਿਸੇ ਨੂੰ ਰੋਕ ਹੀ ਨਹੀਂ ਹੈ। ਪਰ ਮੈਂ ਕਹਾਂਗਾ, ਮੈਂ ਸ਼ਰਧਾ ਦੇ ਫੁੱਲ ਭੇਟ ਕਰਦਾ ਹੋਇਆ ਵੀ ਡਾਕਟਰ ਮਨਮੋਹਨ ਸਿੰਘ ਆਮ ਬੰਦਿਆਂ 'ਚ ਜੰਮੇ, ਆਮ ਬੰਦਿਆਂ 'ਚ ਪੜ੍ਹੇ, ਆਮ ਬੰਦਿਆਂ 'ਚ ਕੰਮ ਕਰਿਆ ਅਤੇ ਆਮ ਹੋ ਗਏ ਮਰਨ ਵੇਲੇ ਵੀ, ਬੇਸ਼ੱਕ ਇਸ ਸਰਕਾਰ ਦੀ ਉਸ ਕਰਕੇ ਵੀ। ਅਤੇ ਪਰ ਸਿੱਖਾਂ ਨੇ, ਮੈਂ ਜ਼ਰੂਰ ਕਹਾਂਗਾ, ਕਹਿਣ ਨੂੰ ਜਿੰਨਾ ਮਰਜ਼ੀ ਕਹੀ ਜਾਣ, ਜਿੰਨੀ ਮਰਜ਼ੀ ਛਾਤੀ ਪਿੱਟਣ, ਸਿੱਖਾਂ ਨੇ ਜਿਸ ਤਰੀਕੇ ਨਾਲ ਉਹਨਾਂ ਨੂੰ ਜਗ੍ਹਾ ਨਹੀਂ ਦਿੱਤੀ ਸੀ, ਜਿਵੇਂ punjab ਤੋਂ ਆਵਾਜ਼ ਉੱਠਣੀ ਚਾਹੀਦੀ ਸੀ, ਉਹ ਆਵਾਜ਼ ਨਹੀਂ ਉੱਠੀ। ਅੱਜ ਆਪਾਂ 100 ਸ਼ਰਧਾਂਜਲੀਆਂ ਦੇਈਏ, ਉਹਦੇ ਆਵਾਜ਼ ਉੱਠਣੀ ਚਾਹੀਦੀ ਵੀ ਇਹ ਤੁਹਾਨੂੰ ਹਿੰਮਤ ਕਿਵੇਂ ਪੈ ਗਈ? ਇੱਕ ਟੋਡਰ ਮੱਲ ਅਸ਼ਰਫੀਆਂ ਚਿਣ ਸਕਦਾ ਹੈ ਤੇ punjab ਦੇ ਸਿੱਖ ਇਸ ਗੱਲ ਦੇ ਉੱਤੇ ਜਾਂ punjab ਦੇ ਹਿੰਦੂ ਇਸ ਗੱਲ 'ਤੇ ਖੜ੍ਹੇ ਹੀ ਨਹੀਂ ਹੋਏ ਵੀ ਇਹ ਸਾਡਾ ਪੰਜਾਬੀ ਸੀ, ਤੁਹਾਡੀ ਹਿੰਮਤ ਕਿਵੇਂ ਪੈ ਗਈ, ਅਸੀਂ ਜ਼ਮੀਨ ਮੁੱਲ ਲਵਾਂਗੇ, ਪਾਓ ਇਹਦਾ ਮੁੱਲ ਜਿੰਨਾ ਪਾਉਣਾ। ਨਹੀਂ ਹੋਈ ਇਹ ਆਵਾਜ਼। ਸੋ ਆਓ ਆਪਾਂ ਸ਼ਰਧਾਂਜਲੀ ਦਿੰਦੇ ਹੋਏ ਇਹ ਗੱਲ ਕੋਸ਼ਿਸ਼ ਕਰੀਏ ਕਿ ਜਿਹੜੀਆਂ ਉਹਨਾਂ ਨੇ ਨੀਤੀਆਂ, ਜੋ ਕੁਛ ਉਹਨਾਂ ਨੇ ਕਰਿਆ, ਉਸ ਹਾਲਤ 'ਚ ਕਰਿਆ, ਜੋ ਉਹਨਾਂ ਦਾ ਵਿਵੇਕ ਸੀ। ਸਿੱਖ ਜਿੰਨਾ ਪੱਕੇ ਸਿੱਖ ਹੋ ਰਹੇ ਨੇ, ਉਹਨਾਂ ਦੀ ਘਰ ਵਾਲੀ ਕੀਰਤਨ ਕਰਦੇ ਹੁਣ ਵੀ। ਪ੍ਰਾਈਮ ਮਿਨਿਸਟਰ ਹੋਵੇ ਤੇ ਖੁਦ ਕੀਰਤਨ ਕਰਦੇ, ਮੈਨੂੰ ਤਾਂ ਆਉਂਦਾ ਨਹੀਂ, ਮੈਂ ਬੜੀ ਕੋਸ਼ਿਸ਼ ਕਰੀ ਹੈ ਵੀ ਮੈਂ ਵਾਜਾ ਸਿੱਖ ਲਾਂ, ਮੈਨੂੰ ਆਉਂਦਾ ਨਹੀਂ। ਸੋ ਕੀਰਤਨ ਆਪਣੇ ਆਪ 'ਚ ਆਨੰਦ ਦਿੰਦਾ ਹੈ। ਉਹ ਸਿੱਖ ਵੀ ਪੱਕੇ ਸੀ, ਉਹ ਨਿਮਰ ਸੀਗੇ, ਉਹ ਵਿਵੇਕੀ ਸੀਗੇ। ਉਹਨਾਂ ਨੇ ਆਪਦਾ ਤਨਦੇਹੀ ਨਾਲ, ਇਮਾਨਦਾਰੀ ਨਾਲ, ਸੱਚੇ ਸਿੱਖ ਦੇ ਤੌਰ 'ਤੇ ਆਪਦਾ ਕੰਮ ਕਰਿਆ ਅਤੇ ਆਪਦੇ ਨਿਸ਼ਠਾ ਦੇ ਨਾਲ ਆਪਦਾ ਫਰਜ਼ ਨਿਭਾਇਆ। ਅੱਜ ਸਾਡੀ ਸ਼ਰਧਾਂਜਲੀ ਇਹੀ ਹੈ ਕਿ ਉਹਨੂੰ ਜੇ ਅਸੀਂ ਯਾਦ ਕਰਦੇ ਹੋਏ ਕੋਈ ਯਾਦਗਾਰ ਇਹੋ ਜਿਹੀ ਬਣਾ ਸਕੀਏ, ਜੇ ਉੱਥੇ ਨਹੀਂ ਬਣਦੀ ਤਾਂ ਇੱਥੇ punjab 'ਚ ਹੀ ਬਣਾ ਸਕੀਏ ਕਿ punjab ਦਾ ਇੱਕ ਸਪੂਤ ਇਹੋ ਜਿਹਾ ਵੀ ਸੀ ਜਿਹਨੇ ਘੁੰਮਣ ਘੇਰੀ 'ਚੋਂ ਬੇੜੀ ਕੱਢੀ। ਚੱਲਦੀ ਬੇੜੀ ਨੂੰ ਕੋਈ ਵੀ ਚਲਾ ਲੈਂਦਾ ਹੁੰਦਾ, ਜਦ ਐਨ ਤੂਫਾਨ ਆ ਰਹੇ ਹੁੰਦੇ ਨੇ, ਡੱਕੇ ਡੋਡੇ ਖਾਂਦੀ ਆ ਬੇੜੀ, ਸਭ ਛਾਲਾਂ ਮਾਰਨ ਨੂੰ ਤਿਆਰ ਹੁੰਦੇ ਨੇ, ਉਦੋਂ ਜਿਹੜਾ ਕੱਢ ਕੇ ਲੈ ਜਾਂਦਾ ਉਹੀ ਤਕੜਾ ਹੁੰਦਾ, ਉਹੀ ਮਾਝੀ ਅਸਲੀ ਹੁੰਦਾ। ਸੋ ਇੰਨਾ ਹੀ ਕਹਿੰਦਾ ਹੋਇਆ ਮੈਂ ਫੇਰ ਇੱਕ ਵਾਰੀ ਉਹਨਾਂ ਨੂੰ, ਉਹਨਾਂ ਦੀ ਸ਼ਖਸੀਅਤ ਨੂੰ ਨਮਨ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।